ਉਧਰ ਸ਼੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਆਪਣੇ ਹਲਕੇ ਦੇ ਦੌਰੇ ਦੌਰਾਨ ਇੱਕ ਬਿਆਨ ਜਾਰੀ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜੋ ਵਿਰੋਧੀਆਂ ਦੇ ਵੱਲੋਂ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ, ਉਹ ਸਰਾਸਰ ਬੇਬੁਨਿਆਦ ਨੇ। ਜਦੋਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਸ ਸਮੇਂ ਤੋਂ ਹੀ ਵੱਡੇ ਗੈਂਗਸਟਰਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾ ਰਿਹਾ ਹੈ ਤੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਹਾਲ ਕੀਤੀ ਗਈ ਹੈ। ਵਿਧਾਇਕ ਨੇ ਇਸ ਮੌਕੇ ਤੰਜ ਕੱਸਦੇ ਹੋਏ ਕਿਹਾ ਹੈ ਕਿ ਪੰਜਾਬ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਰਕਾਰ ਦੇ ਵਿੱਚ ਕਿਸੇ ਵੀ ਗੈਂਗਸਟਰ ਨੂੰ ਰਾਜਨੀਤਿਕ ਪੁਸ਼ਤ ਪਨਾਹ ਨਹੀਂ ਦਿੱਤੀ ਜਾਂਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਅਜਿਹਾ ਹੁੰਦਾ ਰਿਹਾ ਹੈ ਤੇ ਗੈਂਗਸਟਰਾਂ ਨੂੰ ਪਨਾਹ ਦਿੱਤੀ ਗਈ ਹੈ। ਤੇ ਇਸ ਮੌਕੇ ਵਿਧਾਇਕ ਵੱਲੋਂ ਬਿਕਰਮ ਸਿੰਘ ਮਜੀਠੀਆ ਉੱਤੇ ਵੀ ਤਿੱਖੇ ਸ਼ਬਦੀ ਵਾਰ ਕੀਤੇ ਗਏ ਨੇ।
ਦੇਖੋ, ਵਿਰੋਧੀਆਂ ਦੇ ਕੋਲ ਮੁੱਦਾ ਕੋਈ ਨਹੀਂ ਹੈ। ਮੈਂ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਪੰਜਾਬ ਦੀ ਸਭ ਤੋਂ ਵਧੀਆ ਸਟੇਟ ਹੁਣ ਇਹ ਬਣ ਗਈ ਹੈ। ਪਹਿਲਾਂ ਪੰਜਾਬ ਲਾਅ ਐਂਡ ਆਰਡਰ ਸੋਲ੍ਹਵੇਂ ਨੰਬਰ ਤੇ ਆਉਂਦਾ ਸੀ ਵੀ ਚੰਗੇ ਲਾਅ, ਹੁਣ ਹੁਣ ਸਤਾਰ੍ਹਵੇਂ, ਮਤਲਬ ਜਿਹੜਾ ਕ੍ਰਾਈਮ ਰੇਟ ਘਟਿਆ ਹੈ ਪੰਜਾਬ ਦਾ। ਦੂਸਰੀ ਗੱਲ, ਤੁਸੀਂ ਦੇਖਿਆ ਕਿ ਹਜ਼ਾਰਾਂ, ਕਈ ਹਜ਼ਾਰਾਂ ਜਿਹੜੇ ਗੈਂਗਸਟਰ ਹੈ ਉਹ ਚੱਕ ਕੇ ਅੰਦਰ ਕੀਤੇ ਗਏ ਹੈ, ਜਿਹੜੇ ਨਸ਼ੇ ਵੇਚਦੇ ਉਹ ਅੰਦਰ ਕੀਤੇ ਗਏ ਹੈ ਔਰ ਗੈਂਗ ਵਾਰ ਜਿਹੜੀਆਂ ਹੁੰਦੀਆਂ ਸੀ ਉਹ ਬੰਦ ਹੋ ਚੁੱਕੀਆਂ, ਕਿਉਂਕਿ ਹੁਣ ਕੋਈ ਸਰਗਨਾ ਨਹੀਂ ਰਿਹਾ। ਪਹਿਲੀਆਂ ਜਿਹੜੀਆਂ ਪਾਰਟੀਆਂ, ਚਾਹੇ ਮੈਂ ਨਾਂ ਨਹੀਂ ਲੈਂਦਾ, ਤੁਸੀਂ ਜਾਣਦੇ ਹੋ, ਰਵਾਇਤੀ ਪਾਰਟੀਆਂ, ਉਹ ਗੈਂਗਸਟਰਸ ਨੂੰ ਜ- ਜਨਮ ਦਿੰਦੀਆਂ ਸੀ, ਉਹਨਾਂ ਦੇ ਜਨਮਦਾਤਾ ਸੀ। ਅੱਜ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਕਿ ਕਿਸੇ ਵੀ ਗੈਂਗਸਟਰ ਨੂੰ ਪੁਸ਼ਤ ਪਨਾਹ ਨਹੀਂ ਦਿੱਤੀ ਜਾ ਰਹੀ। ਔਰ ਤੁਸੀਂ ਅੱਜ ਹੁਣੇ ਹੀ ਦੇਖਿਆ ਕਿ ਜਿਵੇਂ ਹੁਣੇ ਸ- ਸਰਦਾਰ ਸੁਖਬੀਰ ਸਿੰਘ ਬਾਦਲ ਉੱਤੇ ਜਿਹੜਾ ਹਮਲਾ ਹੋਇਆ, ਤਾਂ ਕਿੰਨੀ ਮੁਸਤੈਦੀ ਨਾਲ ਜਿਹੜਾ ਪੰਜਾਬ ਪੁਲਿਸ ਨੇ ਉਹ ਜਿਹੜਾ ਹੈਗਾ ਨੁਕਸਾਨ ਹੋਣ ਤੋਂ ਰੋਕਤਾ। ਸੋ ਸਰਕਾਰ ਵਚਨਬੱਧ ਹੈ। ਮੇਰਾ ਖਿਆਲ ਸਭ ਤੋਂ ਪੀਸਫੁਲ ਅਗਰ ਕੋਈ ਸਟੇਟ ਅੱਜ ਹੈਗੀ ਹੈ ਤਾਂ ਉਹ ਪੰਜਾਬ ਹੈ। ਦੇਖੋ, ਅਹ ਵਿਕਰਮ ਮਜੀਠੀਏ ਕੋਲ ਕੋਈ ਕੰਮ ਤਾਂ ਹੈ ਨਹੀਂ, ਵਿਹਲੇ ਹੋਏ ਪਏ ਆ ਸਾਰੇ, ਇਹ ਵਿਹਲੇ ਨੇ। ਇਹਨਾਂ ਕੋਲ ਬਸ ਰੋਜ਼ ਦਾ ਇੱਕੋ ਹੀ ਕੰਮ ਹੈ ਵੀ ਕੋਈ ਕੋਈ ਨਾ ਕੋਈ ਨੁਕਤਾ ਲੱਭੇ ਕਿ ਸਰਕਾਰ ਨੂੰ ਬਦਨਾਮ ਕੀਤਾ ਜਾਵੇ। ਲੇਕਿਨ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਆਪਣਾ ਜਿਹੜੇ ਅਹ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ ਕਿ ਕਿਵੇਂ ਇਹਨਾਂ ਨੇ ਨਸ਼ੇ ਵੇਚਦੇ ਰਹੇ ਆ, ਕਿਵੇਂ ਇਹ ਗੈਂਗਸਟਰਾਂ ਨੂੰ ਪੁਸ਼ਤ ਪਨਾਹ ਕਰਦੇ ਰਹੇ ਆ। ਹੁਣ ਤੁਸੀਂ ਡੇਰਾ ਬਾਬਾ ਨਾਨਕ 'ਚ ਦੇਖਿਆ ਕਿ ਜਿ- ਜਿੱਥੇ ਕਿ ਪੂਰਾ ਗੈਂਗਸਟਰਿਜ਼ਮ ਚੱਲਦਾ ਸੀ, ਅੱਜ ਉੱਥੇ ਬੜੇ ਪੀਸਫੁਲੀ ਜਿਹੜਾ ਹੈਗਾ ਉੱਥੇ ਵੀ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜੀਆਂ ਵੋਟਾਂ ਦਿੱਤੀਆਂ। ਸੋ ਅਗਰ ਇਹ ਇਹ ਕਹਿਣਾ ਚਾਹੁੰਦੇ ਆ, ਇਹਨਾਂ ਕੋਲ ਰਹੇ ਨਹੀਂ। ਪਹਿਲਾਂ ਤਾਂ ਤਿੰਨ ਸੀ, ਇਹਨਾਂ ਤੇ ਤਿੰਨ ਚੋਂ ਵੀ ਦੋ ਹੋ ਗਏ ਐਮਐਲਏ। ਇਹ ਕਿਹੜੀਆਂ ਗੱਲਾਂ ਕਰਦੇ ਆ? ਆਪਣੇ ਅਹ, ਪੀੜ੍ਹੀ ਥੱਲੇ ਪਹਿਲਾਂ ਸੋਟਾ ਮਾਰਨ, ਦੂਸਰਿਆਂ ਤੇ ਉਂਗਲਾਂ ਉਠਾਉਣ ਦੀ।